ਹਾਂਜੀ, ਕਿੱਦਾਂ ਸਾਰੇ? ਫੇਰ ਆਪਾਂ ਲੈ ਕੇ ਆ ਗਏ ਹਾਂ Europe Country ਦਾ ਵਰਕ ਪਰਮਿਟ। Country ਕਿਹੜੇ ਆ, ਸੁਣ ਲਓ: ਲਗਜ਼ਮਬਰਗ, ਕਰੋਸ਼ੀਆ, ਲਾਤਵੀਆ ਤੇ ਹੰਗਰੀ ਦਾ। ਠੀਕ ਆ? ਪ੍ਰੋਸੀਜਰ ਸੁਣ ਲਓ। ਤਿੰਨ ਮਹੀਨੇ ਦਾ ਘੱਟੋ ਘੱਟ ਪ੍ਰੋਸੈਸ ਟਾਈਮ ਆ, ਵੱਧ ਤੋਂ ਵੱਧ ਸਾਢੇ ਚਾਰ ਮਹੀਨੇ ਦਾ। ਠੀਕ ਆ ਜਨਾਬ? ਇਹ ਸਾਰਾ ਜੋ ਵੀ ਵਰਕ ਆ ਨਾ, ਕੰਪਨੀ ਦੇ ਵਿੱਚ ਕੰਮ ਮਿਲੇਗਾ। ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਯੂਰੋ ਦੇ ਵਿੱਚ ਤੁਹਾਡੀ ਸੈਲਰੀ ਹੋਏਗੀ। ਠੀਕ ਹੈ ਜਨਾਬ? ਖਾਣਾ ਪੀਣਾ ਕੰਪਨੀ ਦਾ, ਰਹਿਣਾ ਸਹਿਣਾ ਕੰਪਨੀ ਦਾ। ਹੁਣ ਇਹਦੇ ਵਿੱਚ ਦੇਖੋ, ਪਹਿਲਾ ਵੀਜ਼ਾ ਇਹ ਹੈਗਾ ਬਲਵੰਤ ਸਿੰਘ ਦਾ। ਇਹ ਬੰਦਾ ਹੈਗਾ ਅੰਮ੍ਰਿਤਸਰ ਸ਼ਹਿਰ ਦਾ। ਹੁਣ ਦੇਖੋ, ਇਸ ਬੰਦੇ ਦੀ ਉਮਰ ਮੇਰੇ ਅਕੋਰਡਿੰਗ ਹੋਏਗੀ, ਇੱਕ ਸੈਕਿੰਡ, ਮੈਂ ਉਹਨੂੰ ਦੱਸ ਦਿੰਨਾ। ਇਸ ਬੰਦੇ ਦੀ ਏਜ ਹੈਗੀ ਆ ਪੱਚੀ ਇਅਰਸ ਓਲਡ। ਹਾਂਜੀ, ਉਹ ਫੋਨ ਆ ਗਿਆ ਜੀ, ਸੌਰੀ। ਠੀਕ ਹੈ ਵੀ ਇਸ ਬੰਦੇ ਦੀ ਏਜ ਤੁਹਾਨੂੰ ਮੈਂ ਦੱਸ ਦਿੱਤੀ ਵੀਡੀਓ ਦੇ ਵਿੱਚ, ਠੀਕ ਹੈ ਨਾ? ਵੀ ਕਹਿ ਲਓ ਨਾ ਯਾਰ, ਇਹਦੇ ਕੋਲੇ ਸੀਗਾ ਇਲੈਕਟ੍ਰੀਸ਼ੀਅਨ ਦਾ ਇਲੈਕਟ੍ਰੀਸ਼ੀਅਨ ਦਾ ਵਰਕ ਦਾ ਐਕਸਪੀਰੀਅੰਸ। ਹੁਣ ਇਹ ਬੰਦਾ ਜਾ ਰਿਹਾ ਆਪਣੇ ਇਲੈਕਟ੍ਰੀਸ਼ੀਅਨ ਦੇ ਵਰਕ ਦੇ ਬਿਹਾਫ ਤੇ। ਹੁਣ ਇਹ ਬੰਦਾ ਉੱਥੇ ਬੰਦਾ ਆਪਦਾ ਉੱਥੇ ਕੰਮ ਕਰੂਗਾ, ਪਲੱਸ ਆਪਦੀ ਜੋ ਸੈਲਰੀ ਹੋਏਗੀ ਓਵਰ ਟਾਈਮ ਦਾ ਵੱਖਰਾ। ਇੱਕ ਗੱਲ ਤੁਹਾਡੇ ਮੈਂ ਦੱਸ ਦੇਣਾ ਚਾਹੁੰਦਾ, ਤੁਹਾਡੇ ਦਿਮਾਗ 'ਚ ਡਾਇਰੈਕਟ ਪੁਰਤਗਾਲ ਤੇ ਪੋਲੈਂਡ ਦਾ ਵੀਜ਼ਾ ਲੈਣ ਲਈ ਆਪਦੇ ਦਿਮਾਗ 'ਚੋਂ ਕੱਢ ਦਿਓ। ਜੇ ਡਾਇਰੈਕਟ ਤੁਸੀਂ ਪੁਰਤਗਾਲ ਤੇ ਪੋਲੈਂਡ ਦਾ ਵੀਜ਼ਾ ਲਓਗੇ ਨਾ, ਮੇਰੇ ਤੋਂ ਰਿਟਨ ਤੇ ਲੈ ਲਓ, ਤੁਸੀਂ ਆਪਦੀ ਢੂਈ ਮਰਵਾਓਗੇ। ਸਮਝ ਗਏ ਮੇਰੀ ਗੱਲ? ਫਿਰ ਤੁਸੀਂ ਆਪਦਾ ਲਾਸ ਖਾਓਗੇ। ਰੀਜ਼ਨ, ਏਜੰਟ ਕੀ ਕਰਦੇ ਪਏ ਨੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ ਲੈ ਲਓ, ਦਿੱਲੀ ਲੈ ਲਓ, ਲੁਧਿਆਣਾ ਲੈ ਲਓ, ਜਲੰਧਰ ਲੈ ਲਓ, ਇਹ ਪੁਰਤਗਾਲ ਤੇ ਇਹ ਅ, ਪੋਲੈਂਡ ਦੇ ਨਾਂ ਤੇ ਤੁਹਾਨੂੰ ਵਰਕ ਪਰਮਿਟ ਦੇ ਦਿੰਦੇ। ਬਾਅਦ ਮੈਂ ਕਹਿੰਦੇ ਅਪਾਇੰਟਮੈਂਟ ਨਹੀਂ ਮਿਲਦੀ ਪਈ, ਤੁਸੀਂ ਚੱਕ ਲਓ। ਠੀਕ ਹੈ? ਆਪਾਂ ਨੂੰ ਅਪਾਇੰਟਮੈਂਟ ਮਿਲਦੀ ਨਹੀਂ, ਦੋ ਤਿੰਨ ਲੱਖ ਰੁਪਏ ਆਪਣਾ ਲਾਸ ਹੁੰਦਾ। ਇਹ ਏਜੰਟ ਬਾਈ ਜੀ ਤੁਹਾਡੀ ਆਈਂ ਢੂਈ ਟਿਕਾ ਕੇ ਮਾਰਦੇ ਨੇ। ਸਮਝ ਗਏ ਮੇਰੀ ਗੱਲ? ਪੋਲੈਂਡ ਤੇ ਪੁਰਤਗਾਲ ਦਾ ਡਾਇਰੈਕਟ ਖਹਿੜਾ ਛੱਡ ਦੋ। ਠੀਕ ਹੈ ਜਨਾਬ? ਫਿਰ ਆ ਜਾਓ ਤੁਸੀਂ, ਆ ਜਿਹੜੇ ਵੀਜ਼ੇ ਆ, ਇਹ ਸਾਰੇ ਕੰਸਟਰਕਸ਼ਨ ਲਾਈਨ ਦੇ, ਇਲੈਕਟ੍ਰੀਸ਼ੀਅਨ ਲਾਈਨ ਦੇ, plus food delivery, cook, chef, helper, plus carpenter। ਸਮਝ ਗਏ ਮੇਰੀ ਗੱਲ? ਜੇ ਤੁਹਾਡੇ ਕੋਲ ਲਾਇਸੈਂਸ ਹੈ ਕਿਸੇ ਹੋਰ ਕੰਟਰੀ ਦਾ ਜਾਂ ਇੰਡੀਆ ਦਾ, ਤੁਹਾਡੇ ਕੋਲ ਹੈਵੀ ਲਾਇਸੈਂਸ ਹੈ ਜਾਂ ਤੁਹਾਡੇ ਕੋਲ ਫੋਰ ਵੀਲਰ ਦਾ, ਤੁਸੀਂ ਤਾਂ ਵੀ Europe Country ਦੇ ਵਿੱਚ ਵਰਕ ਪਰਮਿਟ ਤੇ ਜਾ ਸਕਦੇ ਹੋ।
ਉਹਦੇ ਲਈ ਤੁਹਾਨੂੰ ਕਿੱਥੇ ਆਉਣਾ ਪੈਣਾ? ਕੋਟਕਪੂਰਾ ਸ਼ਹਿਰ ਦੇ ਵਿੱਚ। ਐਡਰੈਸ ਸੁਣ ਲਓ, ਨੀਅਰ ਗੁਲਾਟੀ ਮੈਡੀਕਲ ਸਟੋਰ ਦੇ ਨਾਲ ਆਪਣਾ ਆਫਿਸ ਆ। ਆਫਿਸ ਦੇ ਵਿੱਚ ਤੁਹਾਨੂੰ ਮੈਂ ਖੁਦ ਮਿਲੂੰਗਾ। ਸਮਝ ਗਏ ਮੇਰੀ ਗੱਲ? ਪਲੱਸ ਸ਼ੈਨਗਨ ਦੇ ਵੀਜ਼ੇ ਲਈ ਵੀ ਤੁਸੀਂ ਮੇਰੇ ਕੋਲੇ ਆ ਸਕਦੇ ਹੋ। ਪੂਰੇ ਪਹਿਲਾਂ ਛੱਬੀ ਸਤਾਈ Country ਸੀ, ਅਠਾਈ, ਹੁਣ ਉਨੱਤੀ ਹੋ ਗਏ, ਠੀਕ ਆ? ਤੁਸੀਂ ਸ਼ੈਨਗਨ ਵੀਜ਼ਾ ਵੀ ਅਪਲਾਈ ਕਰ ਸਕਦੇ ਹੋ ਮੇਰੇ ਕੋਲੋਂ। ਸ਼ੈਨਗਨ ਵੀਜ਼ੇ ਦੀ ਇੱਕ ਖਾਸੀਅਤ ਆ, ਤੁਸੀਂ ਸ਼ੈਨਗਨ ਵੀਜ਼ੇ 'ਚ ਇੱਥੋਂ ਗਏ, ਉੱਥੇ ਜਾ ਕੇ ਤੁਸੀਂ ਸਪੇਨ ਦੇ ਵਿੱਚ ਪੇਪਰ ਲੌਕ ਕਰਾ ਸਕਦੇ ਹੋ। ਅੱਗੇ ਪੁਰਤਗਾਲ ਦੇ ਵਿੱਚ ਪੇਪਰ ਲੌਕ ਹੋਇਆ ਤੇ ਹੁਣ ਉਹ ਬੰਦ ਹੋ ਗਿਆ। ਹੁਣ ਪੁਰਤਗਾਲ ਦੇ ਵਿੱਚ ਪੇਪਰ ਲੌਕ ਨਹੀਂ ਹੁੰਦਾ, ਤਾਂ ਹੁਣ ਤੁਸੀਂ ਸਪੇਨ ਦੇ ਵਿੱਚ ਜਾਓ ਤੇ ਉਹਦਾ ਪੇਪਰ ਲੌਕ ਕਰਾ ਦਿਓ। Europe Country ਦਾ ਇਹ ਵੀਜ਼ੇ ਨੇ, ਤੁਸੀਂ ਉੱਥੇ ਜਾ ਕੇ ਕੰਮ ਕਰੋ ਤੇ ਇੱਥੇ ਛੇ ਲੱਖ ਰੁਪਏ ਦਾ ਬਜਟ ਨਿਬੇੜ ਲਓ ਮੇਰੇ ਨਾਲ। ਪਹਿਲੀ ਗੱਲ ਸੁਣ ਲਓ ਵੀ ਛੇ ਲੱਖ ਰੁਪਏ ਦਾ ਬਜਟ ਆ, ਠੀਕ ਆ? ਅੰਬੈਸੀ ਫੀਸ ਤੇ ਮੈਡੀਕਲ ਦਾ ਖਰਚਾ ਤੁਹਾਡਾ ਆਪਦਾ ਹੋਏਗਾ, ਠੀਕ ਆ ਜਨਾਬ? ਅਪਾਇੰਟਮੈਂਟ ਲਈ ਤੁਹਾਨੂੰ ਜਦ ਮੈਂ ਦਿੱਲੀ ਭੇਜੂੰਗਾ ਜਾਂ ਚੰਡੀਗੜ੍ਹ, ਅੰਬੈਸੀ ਫੀਸ ਤੁਸੀਂ ਉੱਥੇ ਜਾ ਕੇ ਭਰੋਗੇ V F S Global ਦੇ ਵਿੱਚ, ਠੀਕ ਹੈ ਜਨਾਬ? ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।